ਮਾਨਯੋਗ ਐਸਐਸਪੀ ਸਾਹਿਬ ਪਠਾਨਕੋਟ ਦੇ ਦੇ ਨਿਰਦੇਸ਼ ਤੇ ਡੀਐਸਪੀ ਸਾਹਿਬ ਰੂਲਰ ਪਠਾਨਕੋਟ ਦੀ ਜੋਗ ਅਗਵਾਈ ਦੇ ਸਬੰਧ ਵਿੱਚ ਡੀਐਸਪੀ ਸਾਹਿਬ ਹੈੱਡ ਕੁਆਟਰ ਸਦਾਰਨ ਛੱਤਰ ਸਿੰਘ ਸੀਏਈ ਸਟਾਫ ਪਠਾਨਕੋਟ ਤੇ ਮੇਰੀ ਤਾਰਾਗੜ ਥਾਣੇ ਦੀ ਟੀਮ ਵੱਲੋਂ ਇੱਕ ਜੁਆਇੰਟ ਆਪਰੇਸ਼ਨ ਲੇਟ ਨਾਈਟ ਕੀਤਾ ਗਿਆ ਜਿਸ ਵਿੱਚ ਸਾਨੂੰ ਸਫਲਤਾ ਮਿਲੀ ਅਸੀਂ ਚਾਰ ਵਿਅਕਤੀ ਸਮੇਤ ਦੋ ਗੱਡੀਆਂ ਤੇ 30 ਪੇਟੀਆਂ ਸ਼ਰਾਬ ਰੈਲਸਟੈਗ ਜਿਹੜੀ ਅਸੀਂ ਰਿਕਵਰ ਕੀਤੀ ਹੈ ਜਿਹਦੇ ਸਬੰਧ ਵਿੱਚ ਅਸੀਂ ਐਫ ਆਈ ਆਰ ਨੰਬਰ 33 ਅੰਡਰ ਸੈਕਸ਼ਨ 61 14 68 2 14 420 767 71 ਆਈ ਪੀਸੀ 120 ਵੀ ਆਈ ਪੀਸੀ ਤਹਿਤ ਰਜਿਸਟ੍ਰੇਸ਼ਨ ਕਰਕੇ ਤਫਤੀਸ਼ ਕਰ ਰਹੇ ਹਾਂ ਇਹ ਜਿਹੜੇ ਦੋਸ਼ੀ ਆਪਾਂ ਰਾਉਂਡ ਅਪ ਕੀਤੇ ਨੇ ਗ੍ਰਿਫਤਾਰ ਕੀਤੇ ਨੇ ਇਹਦੇ ਵਿੱਚ ਇੱਕ ਸਰਿੰਦਰ ਸੋਨੂ ਡੱਗ ਜਿਹਨੂੰ ਕਹਿੰਦੇ ਇਹਦੇ ਖਿਲਾਫ ਪਹਿਲਾਂ ਵੀ 8-9 ਮਗਦਮੇ ਜਿਹੜੇ ਅਜਹੀਆਂ ਸਮਗਲਿੰਗ ਜਿਹੜੀ ਸ਼ਰਾਬ ਦੀ ਸਮਗਲਿੰਗ ਕਰਦਾ ਹੈ ਉਹਦੇ ਦਰਜ ਨੇ ਇਹ ਹੈਪਚੂਲ ਕਿਸਮ ਦਾ ਆਦਮੀ ਆ ਇਹਨਾਂ ਨੂੰ ਅੱਜ ਆਪਾਂ ਕੋਰਟ ਵਿੱਚ ਪੇਸ਼ ਕਰਕੇ ਰਿਮਾਂਡ ਲਵਾਵਾਂਗੇ ਤੇ ਜਿਹੜੇ ਪੇਟੀਆਂ ਆਪਾਂ ਰਿਕਵਰ ਕੀਤੀਆਂ ਉਹਨਾਂ ਦੇ ਵਿੱਚੋਂ ਜਿਹੜੀਆਂ ਕਿ 24 ਪੇਟੀਆਂ ਜਿਨ੍ਹਾਂ ਦੇ ਉੱਤੇ ਇਹਨਾਂ ਨੇ ਉਹ ਹੋਲੋਗ੍ਰਾਮ ਜਿਹੜੇ ਉਤੋਂ ਲਾਏ ਹੋਏ ਨੇ ਕਲਪੀਨਾ ਇਹਨਾਂ ਕੋ ਜਿਹੜੇ ਕੋਈ 4 ਕਪੇਟੀਆਂ ਨੇ ਉਹਨਾਂ ਦੇ ਹੋਲੋਗ੍ਰਾਮ ਰਹਿ ਗਏ ਆ ਹੋਲੋਗ੍ਰਾਮ ਦੇ ਆਧਾਰ ਦੇ ਉੱਤੇ ਅਸੀਂ ਜਿਹੜਾ ਅਕਸਾਈਡ ਡਿਪਾਰਟਮੈਂਟ ਨੂੰ ਲਿਖ ਕੇ ਭੇਜ ਰਹੇ ਆ ਕਿ ਇਹ ਸਟਾਕ ਵੇਖ ਕੇ ਦੱਸਿਆ ਜਾਵੇ ਕਿ ਇਹਨਾਂ ਨੂੰ ਸਟਾਕ ਦੀ ਅਲਾਟਮੈਂਟ ਹੋਈ ਸੀ ਉਸ ਰਿਪੋਰਟ ਦੇ ਆਧਾਰ ਦੇ ਉੱਤੇ ਜਿਹੜੇ ਫਰਦਰ ਇਹਦੇ ਵਿੱਚ ਦੋਸ਼ੀ ਹੋਣਗੇ ਜਾਂ ਇਨਵੋਲਵਮੈਂਟ ਜਿੰਨਾਂ ਦੀ ਬਣੇਗੀ ਉਹਨਾਂ ਨੂੰ ਵੀ ਇਸ ਮੁਕਦਮੇ ਵਿੱਚ ਨਾਮਜ਼ਦ ਕਰਕੇ ਤੇ ਉਹ ਮੁਕਦਮੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਪਾਵਾਂਗੇ ਜੋ ਅਜੇ ਅ ਇੰਟਰ ਸਟੇਟ ਜਾਂ ਡਿਸਟ੍ਰਿਕਟ ਜਾਂ ਜ਼ਿਲ੍ਹਿਆਂ ਟੂ ਜ਼ਿਲ੍ਹਿਆਂ ਦੇ ਵਿੱਚ ਜਿਹੜੀ ਇਹ ਸ਼ਰਾਬ ਦੀ ਨਜਾਇਜ਼ ਸਮਗਲਿੰਗ ਕਰਦੇ ਆ ਉਹਨਾਂ ਨੂੰ ਨੱਥ ਪਾਵਾਂਗੇ